ਬਲਬੀਰ ਸਿੰਘ ਦੀ ਰਚਨਾ ਦੋ ਗਿਲਾਸ ਦੁੱਧ ਦੇ। ਸਤੀਸ਼ ਕੁਮਾਰ ਹਰ ਰੋਜ਼ ਅਖਬਾਰ ਵੰਡਣ ਜਾਇਆ ਕਰਦਾ ਸੀ। ਇਹ ਉਸ ਦਾ ਨੇਮ ਵੀ ਸੀ ਤੇ ਮਜਬੂਰੀ ਵੀ, ਕਿਉਂਕਿ ਘਰ ਵਿੱਚ ਪਿਤਾ ਦੀ ਕਮਾਈ ਨਾਲ ਗੁਜ਼ਾਰਾ ਮਸਾਂ ਚੱਲਦਾ ਸੀ ਤੇ ਉਸ ਨੂੰ ਪੜ੍ਹਨ ਦਾ ਬੜਾ ਸ਼ੌਂਕ ਵੀ ਸੀ। ਇਸ ਕਰਕੇ ਆਪਣਾ ਖਰਚਾ ਅਖਬਾਰਾਂ ਵੇਚ ਕੇ ਕਮਾਇਆ ਕਰਦਾ ਸੀ। ਇੱਕ ਦਿਨ ਕੀ ਹੋਇਆ, ਜਦੋਂ ਉਹ ਇੱਕ ਘਰ ਅਖਬਾਰ ਦੇਣ ਗਿਆ ਤਾਂ ਉਸ ਨੂੰ ਬਹੁਤ ਜ਼ੋਰ ਦੀ ਭੁੱਖ ਲੱਗੀ ਹੋਈ ਸੀ। ਸ਼ਾਇਦ ਉਸਨੇ ਰਾਤ ਰੱਜ ਕੇ ਖਾਣਾ ਨਾ ਖਾਧਾ ਹੋਵੇ। ਸਵੇਰੇ ਉੱਠਦਿਆਂ ਹੀ ਭੁੱਖ ਨੇ ਸਤਾਉਣਾ ਸ਼ੁਰੂ ਕਰ ਦਿੱਤਾ ਸੀ। ਜਦ ਉਹ ਇੱਕ ਘਰ ਅਖਬਾਰ ਦੇ ਰਿਹਾ ਸੀ ਤਾਂ ਉਸ ਘਰੋਂ ਇੱਕ ਲੜਕੀ ਬਾਹਰ ਆਈ ਤੇ ਅਖਬਾਰ ਲੈ ਲਿਆ। ਉਸ ਵਕਤ ਸਤੀਸ਼ ਨੇ ਕਿਹਾ, "ਭੈਣ ਜੀ, ਮੈਨੂੰ ਭੁੱਖ ਲੱਗੀ ਹੋਈ ਹੈ। ਜੇਕਰ ਇੱਕ ਗਲਾਸ ਦੁੱਧ ਦਾ ਮਿਲ ਜਾਏ ਤਾਂ ਭੁੱਖ ਮਿਟ ਜਾਏਗੀ।" ਉਸ ਲੜਕੀ ਨੇ ਸਤੀਸ਼ ਵੱਲ ਇੱਕ ਨਜ਼ਰ ਭਰ ਕੇ ਵੇਖਿਆ ਕਿ ਵਾਕਿਆ ਹੀ ਇਸ ਨੂੰ ਭੁੱਖ ਲੱਗੀ ਹੋਈ ਹੈ। ਉਹ ਅੰਦਰ ਗਈ ਤੇ ਦੋ ਗਲਾਸ ਦੁੱਧ ਦੇ ਲੈ ਆਈ। ਇੱਕ ਗਲਾਸ ਤਾਂ ਸਤੀਸ਼ ਨੇ ਪੀ ਲਿਆ ਤਾਂ ਲੜਕੀ ਨੇ ਦੂਜਾ ਗਲਾਸ ਵੀ ਸਤੀਸ਼ ਵੱਲ ਕਰ ਦਿੱਤਾ ਤੇ ਕਿਹਾ, "ਇਹ ਵੀ ਪੀ ਲਓ।" ਫਿਰ ਸਤੀਸ਼ ਨੇ ਕਿਹਾ ਕਿ ਭੈਣ ਜੀ, ਮੈਂ ਤਾਂ ਇੱਕ ਗਲਾਸ ਹੀ ਮੰਗਿਆ ਏ, ਪਰ ਆਪ ਤਾਂ ਦੋ ਗਲਾਸ ਲੈ ਆਏ ਹੋ। ਤਾਂ ਲੜਕੀ ਨੇ ਕਿਹਾ, ਇੱਕ ਤਾਂ ਆਪ ਜੀ ਭੈਣ ਕਹਿੰਦੇ ਹੋ ਮੈਨੂੰ ਤੇ ਫਿਰ ਦੂਸਰਾ ਗਲਾਸ ਆਪਣੇ ਵੱਲੋਂ ਆਪਣੇ ਵੀਰ ਨੂੰ ਪਿਲਾ ਰਹੀ ਹਾਂ, ਇਹ ਪੀ ਲਓ। ਆਪ ਇਹ ਵੀ ਪੀ ਲਓ। ਤੇ ਦੂਸਰਾ ਗਲਾਸ ਦੁੱਧ ਪੀ ਕੇ ਸਤੀਸ਼ ਅੱਗੇ ਕਰਕੇ ਅਖਬਾਰ ਪਾਉਣ ਚਲਾ ਗਿਆ। ਇਸ ਤਰ੍ਹਾਂ ਸਤੀਸ਼ ਹਰ ਰੋਜ਼ ਅਖਬਾਰ ਪਾਉਂਦਾ ਹੋਇਆ ਨਾਲੋਂ ਨਾਲ ਪੜ੍ਹਾਈ ਕਰੀ ਗਿਆ। ਉਸਨੇ 10ਵੀਂ ਪਾਸ ਕਰਕੇ ਪਲੱਸ 2 ਵਿੱਚ ਦਾਖਲਾ ਲੈ ਲਿਆ। ਨਾਨ ਮੈਡੀਕਲ ਦੀ ਪੜ੍ਹਾਈ ਸ਼ੁਰੂ ਕਰ ਦਿੱਤੀ। ਜਿਸ ਨੇ ਡਾਕਟਰ ਬਣਨਾ ਹੋਵੇ, ਉਸ ਨੂੰ ਮੈਡੀਕਲ ਪੜ੍ਹਨਾ ਜ਼ਰੂਰੀ ਹੋ ਜਾਂਦਾ ਹੈ ਤੇ ਸਾਇੰਸ ਦੀ ਟਿਊਸ਼ਨ ਵੀ ਰੱਖਣੀ ਸੀ, ਪਰ ਸਤੀਸ਼ ਨੇ ਹਿੰਮਤ ਨਹੀਂ ਹਾਰੀ। ਪੜ੍ਹਾਈ ਦੇ ਨਾਲ ਨਾਲ ਆਪਣਾ ਖਰਚਾ ਵੀ ਆਪ ਹੀ ਉਠਾਉਂਦਾ ਰਿਹਾ। ਬਹੁਤ ਦਿਲ ਲਾ ਕੇ ਪੜ੍ਹਾਈ ਕਰਦਾ ਰਿਹਾ। ਪਲੱਸ 2 'ਚ ਚੰਗੇ ਨੰਬਰ ਲੈ ਕੇ ਪਾਸ ਹੋਇਆ। ਉਹ ਕਲਾਸ ਵਿੱਚੋਂ ਮੈਰਿਟ ਤੇ ਆ ਚੁੱਕਾ ਸੀ। ਸਤੀਸ਼ ਨੇ ਹੁਣ ਮੈਡੀਕਲ ਵਿੱਚ ਦਾਖਲਾ ਲੈਣਾ ਸੀ। ਉਸ ਦੀ ਜੇਬ ਇਜਾਜ਼ਤ ਨਹੀਂ ਦੇ ਰਹੀ ਸੀ, ਪਰ ਫਿਰ ਵੀ ਉਸਨੇ ਹਿੰਮਤ ਕਰਕੇ ਆਪਣੀ ਕਾਬਲੀਅਤ ਨਾਲ ਦਾਖਲਾ ਲੈ ਹੀ ਲਿਆ। 5 ਸਾਲ ਸਤੀਸ਼ ਨੇ ਬਹੁਤ ਹਿੰਮਤ ਕੀਤੀ ਤੇ ਚੰਗੇ ਨੰਬਰਾਂ ਤੇ ਪਾਸ ਹੁੰਦਾ ਰਿਹਾ।
ਹੁਣ ਉਸਨੇ MBBS ਦੀ ਪਾਸ ਕਰ ਲਈ ਤੇ MD ਵਿੱਚ ਦਾਖਲਾ ਲੈ ਲਿਆ ਸੀ। ਔਖੇ ਸੌਖੇ ਉਸਨੇ MD ਵੀ ਪਾਸ ਕਰ ਲਈ ਤੇ ਇੱਕ ਵਧੀਆ ਡਾਕਟਰ ਦੇ ਤੌਰ ਤੇ ਉਸਨੂੰ ਇੱਕ ਮੰਨੇ ਪਰਮੰਨੇ ਹਸਪਤਾਲ ਵਿੱਚ ਨੌਕਰੀ ਮਿਲ ਗਈ। ਬੜੇ ਲਗਨ ਨਾਲ ਮਰੀਜ਼ਾਂ ਦੀ ਦੇਖਭਾਲ ਤੇ ਇਲਾਜ ਕਰਦਾ ਰਿਹਾ। ਉਹ ਇੰਨਾ ਮਸ਼ਹੂਰ ਹੋ ਗਿਆ ਕਿ ਉਸ ਨੂੰ ਬਤੌਰ ਮੁੱਖ ਡਾਕਟਰ ਦੇ ਤੌਰ ਤੇ ਹਸਪਤਾਲ ਵਿੱਚ ਥਾਂ ਮਿਲ ਗਈ ਤੇ ਹਸਪਤਾਲ ਆਪਣੀ ਕਾਮਯਾਬੀ ਨਾਲ ਸਿਖਰਾਂ ਦੀਆਂ ਬੁਲੰਦੀਆਂ ਛੂਹਣ ਲੱਗ ਪਿਆ। ਬੜੇ ਬੜੇ ਮਰੀਜ਼ ਜਿਹੜੇ ਦੂਸਰੇ ਹਸਪਤਾਲਾਂ ਵਿੱਚੋਂ ਠੀਕ ਨਾ ਹੁੰਦੇ, ਉਹ ਇਸ ਹਸਪਤਾਲ ਵਿੱਚ ਆ ਕੇ ਠੀਕ ਹੋ ਜਾਂਦੇ। ਇੱਕ ਦਿਨ ਇੱਕ ਮਰੀਜ਼, ਜੋ ਕਿ ਇੱਕ ਔਰਤ ਸੀ, ਉਹ ਵੀ ਕਈ ਹਸਪਤਾਲਾਂ ਚੋਂ ਹੁੰਦੀ ਹੋਈ ਉਸ ਹਸਪਤਾਲ ਵਿੱਚ ਪਹੁੰਚ ਗਈ, ਪਰ ਉਸ ਨੂੰ ਬੇਹੋਸ਼ੀ ਦੀ ਹਾਲਤ ਵਿੱਚ ਲਿਆਂਦਾ ਗਿਆ। ਪਹਿਲਾਂ ਤਾਂ ਹਸਪਤਾਲ ਦੇ ਦੂਸਰੇ ਡਾਕਟਰ ਉਸ ਦਾ ਇਲਾਜ ਕਰਦੇ ਰਹੇ। ਉਹਨਾਂ ਕਈ ਟੈਸਟ ਕੀਤੇ ਤੇ ਕਈ ਤਰ੍ਹਾਂ ਦੇ ਚੈੱਕਅਪ ਵੀ ਟੈਸਟ ਕੀਤੇ ਗਏ, ਪਰ ਉਸ ਦੀ ਬਿਮਾਰੀ ਦਾ ਕੋਈ ਪਤਾ ਨਹੀਂ ਲੱਗ ਸਕਿਆ। ਉਸ ਦਾ ਇਲਾਜ ਕਰੀ ਗਏ। ਕਈ ਦਿਨ ਬੀਤ ਗਏ ਇਲਾਜ ਤੇ ਚੱਲਦਿਆਂ ਨੂੰ, ਪਰ ਕੋਈ ਫਰਕ ਨਾ ਪਿਆ। ਇਲਾਜ ਤੇ ਪੈਸਾ ਪਾਣੀ ਵਾਂਗ ਰੁੜ ਰਿਹਾ ਸੀ, ਪਰ ਕੋਈ ਫਾਇਦਾ ਨਹੀਂ ਹੋ ਰਿਹਾ ਸੀ। ਜਦੋਂ ਡਾਕਟਰਾਂ ਨੇ ਆਪਣੀ ਸਾਰੀ ਵਾਹ ਲਾ ਲਈ ਤਾਂ ਡਾਕਟਰ ਸਤੀਸ਼ ਨੂੰ ਬੁਲਾਇਆ ਗਿਆ। ਸਾਰਿਆਂ ਨੇ ਰਲ ਕੇ ਉਸ ਲੜਕੀ ਦੇ ਜਿੰਨੇ ਵੀ ਟੈਸਟ ਲਏ ਸਨ, ਵੇਖੇ ਗਏ। ਦੇਖ ਕੇ ਡਾਕਟਰ ਸਤੀਸ਼ ਕਹਿਣ ਲੱਗਾ, ਮੈਂ ਇਲਾਜ ਸ਼ੁਰੂ ਕਰਨ ਤੋਂ ਪਹਿਲਾਂ ਉਸ ਮਰੀਜ਼ ਨੂੰ ਵੇਖਣਾ ਚਾਹਾਂਗਾ। ਡਾਕਟਰ ਸਤੀਸ਼ ਉਸ ਲੜਕੀ ਦੇ ਕਮਰੇ ਵਿੱਚ ਗਏ ਤੇ ਦੇਖਿਆ ਤੇ ਦੇਖਦਾ ਹੀ ਰਹਿ ਗਿਆ, ਜਿਵੇਂ ਕਿ ਉਸ ਦਾ ਆਪਣਾ ਹੀ ਕੋਈ ਹੋਵੇ। ਪਰ ਡਾਕਟਰ ਸਤੀਸ਼ ਨੇ ਬੜੇ ਜ਼ੋਰ ਸੋਚ ਵਿਚਾਰ ਕਰਕੇ ਇਲਾਜ ਸ਼ੁਰੂ ਕਰ ਦਿੱਤਾ। ਅੱਜ ਹੋਰ ਤੇ ਕੱਲ੍ਹ ਹੋਰ। ਕੁਝ ਹੀ ਦਿਨਾਂ ਵਿੱਚ ਉਸ ਨੂੰ ਕਾਫੀ ਫਾਇਦਾ ਹੋ ਚੁੱਕਾ ਸੀ। ਜਿਵੇਂ ਜਿਵੇਂ ਇਲਾਜ ਚੱਲਦਾ ਗਿਆ, ਮਰੀਜ਼ ਠੀਕ ਹੁੰਦਾ ਗਿਆ ਤੇ ਕੁਝ ਹੀ ਦਿਨਾਂ ਵਿੱਚ ਉਹ ਬਿਲਕੁਲ ਠੀਕ ਹੋ ਗਈ। ਜਦੋਂ ਉਸ ਨੂੰ ਛੁੱਟੀ ਦਿੱਤੀ ਜਾਣੀ ਸੀ ਤਾਂ ਉਹ ਇਹ ਸੋਚ ਕੇ ਘਬਰਾ ਗਈ ਕਿ ਮੇਰੇ ਇਲਾਜ ਤੇ ਬਹੁਤ ਪੈਸਾ ਖਰਚ ਹੋ ਚੁੱਕਾ ਹੈ। ਪਹਿਲਾਂ ਹੀ ਮੇਰੇ ਪਿਤਾ ਨੇ ਬਹੁਤ ਸਾਰਾ ਪੈਸਾ ਕਰਜ਼ੇ ਦੇ ਰੂਪ ਵਿੱਚ ਚੁੱਕਿਆ ਹੋਇਆ ਸੀ, ਹੁਣ ਹੋਰ ਪੈਸਾ ਕਿੱਥੋਂ ਆਵੇਗਾ? ਇਹ ਸੋਚ ਕੇ ਉਹ ਰੋ ਰਹੀ ਸੀ ਤੇ ਡਾਕਟਰ ਸਤੀਸ਼ ਨੂੰ ਕਹਿ ਰਹੀ ਸੀ ਕਿ ਤੁਸਾਂ ਮੈਨੂੰ ਬਚਾਇਆ ਹੈ, ਮੈਨੂੰ ਮਰ ਜਾਣ ਦਿੱਤਾ ਜਾਂਦਾ। ਮੇਰੇ ਤੇ ਜਿਹੜਾ ਪੈਸਾ ਖਰਚ ਹੋਇਆ ਏ, ਉਹ ਨਾ ਹੁੰਦਾ ਤੇ ਹੁਣ ਹਸਪਤਾਲ ਵਿੱਚ ਬਿੱਲ ਵੀ ਕਿੱਥੋਂ ਆਵੇਗਾ? ਸਾਡੇ ਕੋਲ ਹੁਣ ਤਾਂ ਕੁਝ ਵੀ ਨਹੀਂ ਹੈ। ਪਰ ਡਾਕਟਰ ਸਤੀਸ਼ ਨੇ ਕਿਹਾ ਕਿ ਆਪ ਬਿਲਕੁਲ ਫਿਕਰ ਨਾ ਕਰੋ, ਬਿੱਲ ਬਹੁਤ ਜ਼ਿਆਦਾ ਨਹੀਂ ਹੋਵੇਗਾ, ਜਿੰਨਾ ਆਪ ਦੇ ਸਕਦੇ ਹੋ ਓਨਾ ਹੀ ਹੋਵੇਗਾ।
ਡਾਕਟਰ ਸਤੀਸ਼ ਨੇ ਕਲਰਕ ਨੂੰ ਬਿੱਲ ਬਣਾਉਣ ਲਈ ਕਿਹਾ। ਬਿੱਲ ਬਣ ਕੇ ਆ ਗਿਆ। ਡਾਕਟਰ ਸਤੀਸ਼ ਨੇ ਦੇਖਿਆ ਤੇ ਬਿੱਲ ਤੇ ਦਸਤਖਤ ਕਰ ਦਿੱਤੇ ਤੇ ਨਾਲ ਹੀ ਇਹ ਲਿਖ ਦਿੱਤਾ ਕਿ ਇਹ ਬਿੱਲ ਮੈਂ ਅਦਾ ਕਰਾਂਗਾ ਤੇ ਹੇਠਾਂ ਟੋਟਲ ਵਾਲੀ ਥਾਂ ਤੇ ਲਿਖ ਦਿੱਤਾ ਕਿ ਇਸ ਬਿੱਲ ਦਾ ਟੋਟਲ ਹੈ 2 ਗਲਾਸ ਦੁੱਧ ਦੇ। ਇਹ ਬਿੱਲ ਵੇਖ ਕੇ ਲੜਕੀ ਹੈਰਾਨ ਹੋ ਗਈ ਤੇ ਕਿਸੇ ਡੂੰਘੀ ਸੋਚ ਵਿੱਚ ਗੁਆਚ ਚੁੱਕੀ ਸੀ। ਬਲਬੀਰ ਸਿੰਘ ਦੀ ਇਹ ਰਚਨਾ ਤੁਹਾਨੂੰ ਬਹੁਤ ਪਸੰਦ ਆਈ ਹੋਵੇਗੀ। ਬਹੁਤ ਹੀ ਭਾਵੁਕ ਕਹਾਣੀ ਹੈ। ਤੁਸੀਂ ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਕਹਾਣੀ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਜੀ। ਸਾਡੇ ਚੈਨਲ ਨੂੰ Subscribe ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।